ਨਾ ਮੈਂ ਇੱਥੇ ਕੰਮ ਕਰਦਾ ਨਾ ਕੁਛ, ਤੂੰ ਐਵੇਂ ਗਾਲਾਂ ਕੱਢੀ ਜਾਂਦਾ।
ਅਸੀਂ ਤਾਂ ਅੱਗੇ ਦੁਖੀ ਭਰਾਵਾ, ਵੇ ਹੱਥ ਜੋੜਦੇ।
ਉਹ ਭਰਾ, ਮੈਂ ਤੈਨੂੰ ਆਖਣਾ, ਜੋ ਗੱਲ ਕਰਨੀ ਤੂੰ ਬਾਹਰ ਜਾ ਕੇ ਜਿੱਦਾਂ ਮਰਜ਼ੀ ਭਰਾ ਕਰਦੀ।
ਗੱਲ ਨੂੰ ਮੈਂ ਕੋਈ ਨਹੀਂ ਕਰਨੀ ਬਾਈ, ਉਹਨੇ ਗਾਲਾਂ ਕੱਢੀਆਂ, ਵੇਖ ਲੈ ਤੇਰੇ ਸਾਹਮਣੇ ਕੱਢੀਆਂ ਨਾ।
ਯਾਰ, ਗਾਲ ਕਿਹਨੇ ਕੱਢੀ ਹੈ?
ਤੇ ਨਿਹੰਗ ਸਿੰਘਾਂ ਅਤੇ ਇੱਕ ਕ੍ਰਿਸਚੀਅਨ ਪਰਿਵਾਰ ਵਿਚਾਲੇ ਤਕਰਾਰ ਹੋਈ ਹੈ, ਜਿਸ ਵਿੱਚ ਕਿ ਨਿਹੰਗ ਸਿੰਘ ਤੇ ਦੋ ਕ੍ਰਿਸਚੀਅਨ ਭਰਾਵਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਨ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਹੈ ਕਿ 6-7 ਨਿਹੰਗ ਸਿੰਘਾਂ ਨੇ ਕ੍ਰਿਸਚੀਅਨ ਪਰਿਵਾਰ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ ਵਿਅਕਤੀ ਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਅਤੇ ਇੱਕ ਦੇ ਛਾਤੀ ਤੇ ਕਿਰਪਾਨਾਂ ਨਾਲ ਹਮਲੇ ਕੀਤੇ ਗਏ, ਜਿਸ ਤੋਂ ਬਾਅਦ ਦੋਵਾਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਅਸੀਂ ਚਰਚ ਲਗਾਉਂਦੇ ਸੀ ਆਪਣੇ ਘਰ ਔਰ ਉਹਨਾਂ ਦੇ ਘਰ ਦੇ ਲਾਗੇ ਕਾਫੀ ਸ਼ਰਾਰਤੀ, ਉਹਨਾਂ ਨੇ ਬਹੁਤ ਹੀ ਬੁਰੀ ਤਰ੍ਹਾਂ ਅੱਜ ਇਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਔਰ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਇੱਥੇ ਚਰਚ ਲਗਾਇਆ, ਜੇਕਰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਦੇ ਨਾਲ ਕਿਸੇ ਨੂੰ ਤੁਸੀਂ ਸੁਣਾਏ ਵਚਨ, ਤੇ ਤੁਹਾਨੂੰ ਅਸੀਂ ਜਿਹੜਾ ਜਾਨੋਂ ਮਾਰ ਦੇਣਾ। ਸੋ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ, ਜਿਹਦੇ ਕਰਕੇ ਅੱਜ ਵੀ ਇਹਨਾਂ ਨੇ ਇੱਕ ਬਹਾਨਾ ਬਣਾ ਕੇ ਇਹ ਦੋ ਭਰਾਵਾਂ ਦੇ ਉੱਪਰ ਬਹੁਤ ਹੀ ਹਮਲਾ।
ਤੇ ਮਾਮਲਾ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਦਾ ਹੈ, ਜਿੱਥੇ ਨਿਹੰਗ ਸਿੰਘਾਂ ਤੇ ਇੱਕ ਕ੍ਰਿਸਚੀਅਨ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਧਰਮ ਪ੍ਰਚਾਰ ਨੂੰ ਲੈ ਕੇ ਉਹਨਾਂ ਤੇ ਨਿਹੰਗ ਸਿੰਘਾਂ ਨੇ ਹਮਲਾ ਕੀਤਾ ਅਤੇ ਹਮਲੇ 'ਚ ਦੋ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਨੂੰ ਗੁਰੂ ਨਾਨਕ ਦੇਵ ਹਸਪਤਾਲ ਅਤੇ ਦੂਜੇ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਇਸ ਮੌਕੇ ਪੀੜਤ ਵਿਅਕਤੀ ਗੁਰਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਪਿਛਲੇ 10 ਸਾਲ ਤੋਂ ਚਰਚ ਵਿੱਚ ਸੇਵਾ ਕਰਦਾ ਰਿਹਾ ਹੈ ਅਤੇ ਇਸੇ ਕਰਕੇ ਨਿਹੰਗ ਸਿੰਘ ਉਸ ਨਾਲ ਖਾਰ ਖਾਂਦਾ ਸੀ ਅਤੇ ਬੀਤੇ ਕੱਲ ਜਦੋਂ ਉਸ ਦੇ ਭਰਾ ਨੇ ਗਲੀ 'ਚ ਗੱਡੀ ਲਗਾਈ ਤਾਂ ਦੋਵਾਂ ਦੀ ਆਪਸ ਵਿੱਚ ਤਕਰਾਰ ਹੋ ਗਈ ਅਤੇ ਨਿਹੰਗ ਸਿੰਘ ਨੇ ਉਸ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ।
ਦੱਸ ਕੇ, ਨਾਂ ਦੱਸ ਕੇ, ਕੀ ਮਸਲਾ ਸਾਰਾ ਹੋਇਆ, ਕਿਸ ਤਰ੍ਹਾਂ? ਸਾਹਮਣੇ ਸਾਹਮਣੇ ਸਾਹਮਣੇ।
ਮੈਂ ਪਾਸਟਰ ਗੁਰਜੀਤ ਆ, ਮੰਦਰ ਵਾਲੇ ਪਲਾਟ ਸ਼ਿਵਾਜੀ ਕੋਲ ਸੇਵਾ ਕਰਦਾ 10 ਸਾਲ ਤੋਂ ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ ਚਰਚ ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ, ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ, ਕਹਿੰਦੇ ਤੂੰ ਇੱਥੇ ਚਰਚ ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ ਸੀ ਉਹ?
6-7 ਜਣੇ।
ਪਹਿਲਾਂ ਵੀ ਕੋਈ
ਰੰਜਿਸ਼ ਹੈਗੀ ਤੁਹਾਡੀ ਕੋਈ ਉਹਨਾਂ ਕੋਲ ਕੀ?
ਰੰਜਿਸ਼ ਕੋਈ ਨਹੀਂ, ਇਸੇ ਕਰਕੇ, ਸੇਵਾ ਕਰਕੇ ਹੀ ਕਹਿੰਦੇ ਤੁਸੀਂ ਸੇਵਾ ਬੰਦ ਕਰ ਦਿਓ।
ਕੀ ਉਹਨਾਂ ਦੇ ਨਾਮ ਜਾਣਦੇ ਚਾਹੇ?
ਨਾਮ ਉਹਨਾਂ ਦਾ ਜਿਹੜਾ ਮੇਨ ਉਹਨਾਂ ਦਾ ਅਵਤਾਰ ਸਿੰਘ ਜਿਹੜਾ ਉਹਨਾਂ ਦਾ ਪਿਓ ਆ, ਬਾਕੀ ਉਹਦਾ ਮੁੰਡਾ ਇੱਕ ਗੱਗੂ, ਇੱਕ ਨਿਸ਼ਾਨ ਤੇ ਉਹਦਾ ਭਤੀਜਾ ਕੁੱਦਾ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਹੋਰਨਾਂ ਲੋਕਾਂ ਨੂੰ ਰੱਬ ਦਾ ਪ੍ਰਚਾਰ ਕਰਨ ਤੋਂ ਨਾ ਰੋਕ ਸਕਣ।
ਜਦਕਿ ਚਸ਼ਮਦੀਦ ਲੋਕਾਂ ਮੁਤਾਬਕ ਗੱਡੀਆਂ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਆਪਸ ਵਿੱਚ ਤਕਰਾਰ ਹੋਈ ਸੀ, ਜਦਕਿ ਪੀੜਤ ਧਿਰ ਵੱਲੋਂ ਨਿਹੰਗ ਸਿੰਘ ਨਾਲ ਅਦਬ ਸਤਿਕਾਰ ਨਾਲ ਗੱਲਬਾਤ ਕੀਤੀ ਜਾ ਰਹੀ ਸੀ, ਪਰ ਨਿਹੰਗ ਸਿੰਘ ਨੇ ਗੁੰਡਾਗਰਦੀ ਕਰਦਿਆਂ ਦੋਵਾਂ ਭਰਾਵਾਂ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ ਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਅਤੇ ਦੂਜੇ ਦੀ ਛਾਤੀ ਤੇ ਵਾਰ ਕੀਤੇ ਗਏ।
ਨਾਮ ਤੁਹਾਡੇ ਤੇ ਕੀ ਗੱਲ ਹੋਈ ਇੱਥੇ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਹੈ, ਕਿਹੜਾ ਇਲਾਕਾ?
ਇਹ ਮੰਦਰ ਵਾਲੇ ਪਲਾਟ ਆ, ਸੰਧੂ ਕਲੋਨੀ ਦੇ ਅਗਲੇ 4 ਨੰਬਰ ਗਲੀ। ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ ਨਿਹੰਗ ਦੀ ਗੱਡੀ ਉੱਥੇ ਖਲੋਤੀ, ਨਿਹੰਗ ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾਂ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ।
ਅੱਛਾ।
ਉਹ ਆਂਦਾ ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ। ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਦੀਆਂ ਸੱਟਾਂ ਲੱਗੀਆਂ?
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਤੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਉਧਰ ਪੁਲਿਸ ਵੀ ਮੌਕੇ ਤੇ ਮਾਮਲੇ ਦੀ ਜਾਂਚ ਕਰਨ ਪੁੱਜੀ ਹੈ, ਜਿਨ੍ਹਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਅਧਿਕਾਰੀਆਂ ਮੁਤਾਬਕ ਬਾਜ਼ਾਰ 'ਚ ਗਲੀਆਂ ਭੀੜੀਆਂ ਸਨ ਅਤੇ ਇਸੇ ਕਾਰਨ ਦੋਵਾਂ ਧਿਰਾਂ ਦਾ ਗੱਡੀ ਅਤੇ ਮੋਟਰਸਾਈਕਲ ਨੂੰ ਲੈ ਕੇ ਆਪਸੀ ਤਕਰਾਰ ਹੋ ਗਿਆ। ਹਾਲਾਂਕਿ ਪੁਲਿਸ ਨੇ ਇਸ ਮਾਮਲੇ 'ਚ ਧਾਰਮਿਕ ਪੱਖ ਹੋਣ ਤੋਂ ਸਾਫ਼ ਇਨਕਾਰ ਕੀਤਾ ਹੈ।
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸੈਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ?
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ, ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ, ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਮਤਲਬ ਕਿ ਨਾਮ ਉਹ ਨਿਹੰਗ ਸਿੰਘ ਦੇ ਨਾਮ ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ ਥਾਣੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਦੇ ਜ਼ਖਮੀ ਹੋਏ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਕਹਿੰਦੇ ਕਿ ਨਾਮ ਇੱਕ ਦੋ ਬੰਦਿਆਂ ਦੇ ਜ਼ਖਮੀ ਹੋਏ, ਇੱਕ ਨੂੰ ਅਮਨਦੀਪ ਰੈਫਰ ਕੀਤਾ ਗਿਆ ਤੇ ਇੱਕ ਸਮਾਨੋ।
ਅਜੇ ਅਸੀਂ ਮੌਕਾ ਦੇਖਣ ਆਏ ਹਾਂ, ਉਹ ਤੋਂ ਬਾਅਦ ਅਸੀਂ ਹਸਪੀਟਲ ਜਾ ਕੇ ਬਣਦੀ ਕਾਰਵਾਈ ਕਰਾਂਗੇ।
ਤਾਂ ਪੱਖ ਧਾਰਮਿਕ ਹੋਵੇ ਜਾਂ ਫਿਰ ਆਪਸੀ ਤਕਰਾਰ ਦਾ, ਪਰ ਕਿਸੇ ਨੂੰ ਵੀ ਇੰਨੀ ਬੁਰੀ ਤਰ੍ਹਾਂ ਜ਼ਖਮੀ ਕਰਨਾ ਸ਼ਾਇਦ ਕਾਨੂੰਨ ਅਤੇ ਸਮਾਜਿਕ ਤੌਰ ਤੇ ਬਿਲਕੁਲ ਵੀ ਜਾਇਜ਼ ਨਹੀਂ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਕਿਹੋ ਜਿਹੀ ਕਾਰਵਾਈ ਕਰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.